ਤਾਂ ਦੋਸਤੋ, ਗੁਰੀ ਘਰਾਂਗਣੇ ਬਾਈ ਨੇ ਤੁਹਾਨੂੰ ਘਰ ਤਾਂ ਬਹੁਤ ਦਿਖਾਏ ਹੋਣੇ ਆ, ਪਰ ਤੁਹਾਨੂੰ ਅੱਜ ਮੈਂ ਇੱਕ ਇਹੋ ਜਿਹਾ ਘਰ ਦਿਖਾਵਾਂਗਾ ਜਿਹੜਾ ਕਿ ਤੁਹਾਡੀ ਬਜਟ ਦੇ ਵਿੱਚ ਹੋਵੇਗਾ। ਇੱਕ ਆਮ ਪਰਿਵਾਰ ਵੀ ਇਸ ਘਰ ਨੂੰ ਪਾ ਸਕਦਾ, ਦੋ ਤੋਂ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਵੀ ਇਹ ਕੋਠੀ ਪਾ ਕੇ ਆਪਦਾ ਜਿਹੜਾ ਕਿ ਸੁਪਨਾ ਪੂਰਾ ਕਰ ਸਕਦਾ। ਆਜੋ ਤੁਹਾਨੂੰ ਮੈਂ ਘਰ ਦਿਖਾਉਣਾ ਬਹੁਤ ਘੱਟ ਖਰਚੇ ਦੇ ਵਿੱਚ। ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਘਰ ਕਿਸੇ ਨੇ ਇੰਨੇ ਘੱਟ ਪੈਸਿਆਂ ਦੇ ਵਿੱਚ ਤਿਆਰ ਕੀਤਾ। ਗੇਟ ਤੱਕ, ਗੇਟ ਲੱਗਣ ਤੱਕ ਦਾ ਤੁਹਾਨੂੰ ਖਰਚਾ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤੇ ਸੋਹਣਾ ਹੱਦੋਂ ਵੱਧ ਕੇ। ਆਜੋ ਜੀ, ਤੁਹਾਨੂੰ ਦਿਖਾਉਣੇ ਆ। ਤਾਂ ਮਿੱਤਰੋ, ਅੱਜ ਆਪਾਂ ਪਹੁੰਚੇ ਆ, ਇਹ ਹੈਗਾ ਜੀ ਪਿੰਡ ਬੁਰਜ ਭਾਲੀਕੇ ਤੇ ਇਹ ਹੈਗੇ ਨੇ ਸਾਹਮਣੇ ਸਰਦਾਰ ਮਲਕੀਤ ਸਿੰਘ, ਜਿਨ੍ਹਾਂ ਦਾ ਇਹ ਘਰ ਆ। ਸਭ ਤੋਂ ਪਹਿਲਾਂ ਤੁਹਾਨੂੰ ਘਰ ਦੇਖੋ, ਤੁਸੀਂ ਘਰ ਤੇ ਨਿਗਾਹ ਮਾਰੋ, ਝਾਤੀ ਮਾਰੋ, ਉਸ ਤੋਂ ਬਾਅਦ ਤੁਹਾਨੂੰ ਸਰਦਾਰ ਜੀ ਨਾਲ ਗੱਲ ਕਰਾਉਣੇ ਆ। ਗੱਲ ਭਾਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮਲਕੀਤ ਸਿੰਘ ਜੀ।
ਮਲਕੀਤ ਸਿੰਘ।
ਹਾਂਜੀ।
ਤਾਂ ਭਾਜੀ, ਇਹ ਘਰ ਤੁਸੀਂ ਕਿਹੜੇ ਸੰਨ ਚ ਪਾਇਆ?
ਇਹ ਜੀ ਚੌਵੀ ਚ ਪਾਇਆ।
ਦੋ ਹਜ਼ਾਰ ਚੌਵੀ ਦੇ ਵਿੱਚ।
ਚੌਵੀ, ਹਾਂਜੀ।
ਤੇ ਵਿਖਾਓਗੇ ਸਾਨੂੰ ਘਰ?
ਹਾਂ, ਦਿਖਾ ਦਿੰਦੇ।
ਤਾਂ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਆਹ ਵਿਹੜਾ ਦਿਖਾ ਦਿੰਨੇ ਆ, ਕਿੱਡਾ ਸ਼ਾਨਦਾਰ ਤੇ ਕਿੱਡਾ ਖੂਬਸੂਰਤ। ਪੌੜੀ ਭਾਜੀ ਨੇ ਬਾਹਰ ਚੜਾ ਰੱਖੀ ਆ, ਦੇਖੋ ਸਟੀਲ ਦੀ ਪੌੜੀ ਆ ਸਾਰੀ। ਤਾਂ ਭਾਜੀ, ਟੋਟਲ ਕਿੰਨੇ ਸਕੁਅਰ ਫੁੱਟ ਏਰੀਆ ਹੈ?
ਸਾਢੇ ਬਾਰਾਂ ਸੌ।
ਸਾਢੇ ਬਾਰਾਂ ਸੌ।
ਸਾਢੇ ਬਾਰਾਂ ਸੌ।
ਭਾਜੀ, ਇਹ ਕਿੰਨੇ ਚ ਤਿਆਰ ਕੀਤਾ ਗੇਟ ਤੱਕ, ਆਹ ਚਾਰ ਦੀਵਾਰੀ ਕਰਕੇ ਵਧੀਆ ਬਣਾ ਕੇ?
ਇਹ ਸਾਡਾ ਜੀ ਸਾਢੇ ਕੁ ਤੇਰਾਂ ਲੱਖ ਰੁਪਇਆ ਲੱਗ ਗਿਆ ਟੋਟਲ।
ਸਾਢੇ ਤੇਰਾਂ ਲੱਖ ਦੇ ਵਿੱਚ ਪੂਰਾ ਪ੍ਰੋਪਰ ਤਿਆਰ।
ਹਾਂਜੀ ਹਾਂਜੀ, ਪੂਰਾ।
ਕਮਰੇ ਕਿੰਨੇ ਅੰਦਰ ਜੀ ਇਹਦੇ?
ਅ, ਦੋ ਕਮਰੇ ਜੀ, ਸਟੋਰ।
ਦੋ ਕਮਰੇ, ਸਟੋਰ, ਬਾਥਰੂਮ ਤੇ ਲੌਬੀ ਵਧੀਆ, ਤੇ ਰਸੋਈ ਵੀ ਵਿੱਚ ਹੈਗੀ ਹੈ ਜੀ।
ਹਾਂਜੀ ਹਾਂ। ਹਾਂ, ਲੌਬੀ, ਹਾਂ, ਵਿੱਚ ਰਸੋਈ ਹੈ।
ਚਲੋ ਮਿੱਤਰੋ, ਕਮਾਲ ਆ, ਸਾਢੇ ਤੇਰਾਂ ਸੌ ਸਕੁਅਰ ਫੁੱਟ ਲਗਭਗ ਇਹ ਏਰੀਆ ਹੈ ਨਾ ਜੀ।
ਹਾਂਜੀ ਹਾਂ, ਸਾਢੇ ਬਾਰਾਂ ਸੌ।
ਤੇ ਟੋਟਲ ਛੱਤ ਕੇ ਵੀਰੇ ਮਾੜਾ ਕੈਮਰਾ ਮਾਰਦੇ, ਚਾਰ ਚਫੇਰੇ ਮਾਰਦੇ, ਆਹ ਦੀਵਾਰਾਂ ਕੱਢ ਕੇ ਸਾਢੇ ਤੇਰਾਂ ਲੱਖ ਦੇ ਵਿੱਚ ਘਰ ਤਿਆਰ ਹੋ ਗਿਆ। ਲੋਕ ਬੜੀਆਂ ਤਗੜੀਆਂ ਤਗੜੀਆਂ ਫੜਾਂ ਮਾਰਦੇ ਨੇ ਵੀ ਬਾਈ ਸਾਡੀ ਕੋਠੀ ਤੇ ਪੰਜਾਹ ਲੱਖ ਲੱਗ ਗਿਆ, ਸਾਡੀ ਤੇ ਵੀਹ ਲੱਗ ਗਿਆ। ਜੇ ਐਡਾ ਕਿ ਵੀ ਕਿਸੇ ਨੇ ਘਰ ਪਾਇਆ ਹੋਵੇ ਤਾਂ ਵੀਹ ਪੱਚੀ ਤੋਂ ਘੱਟ ਭਾਜੀ ਗੱਲ ਹੀ ਨਹੀਂ ਕਰਦਾ।
ਨਹੀਂ ਨਹੀਂ ਪੈਂਦਾ ਜੀ।
ਭਾਜੀ ਦਿਖਾਓਗੇ ਅੰਦਰੋਂ? ਸਭ ਤੋਂ ਪਹਿਲਾਂ ਬਾਈ ਬਾਹਰਲਾ ਇੰਟੀਰੀਅਰ ਦਿਖਾ, ਫਿਰ ਤੁਹਾਨੂੰ ਅਸੀਂ ਛੱਤ ਤੇ ਚੜ੍ਹ ਕੇ ਦਿਖਾਵਾਂਗੇ।
ਹਾਂ ਹਾਂ, ਦਿਖਾ ਦਿਓ।
ਕੈਮਰੇ ਵਗੈਰਾ ਲਾਏ ਹੋਏ ਆ ਭਾਜੀ ਨੇ, ਹਾਂਜੀ ਹੈ ਪੂਰੀ, ਕਿਉਂਕਿ ਰੋਡ ਤੇ ਬੈਠੇ ਹਨਾ, ਸੇਫਟੀ ਜ਼ਰੂਰੀ।
ਹਾਂਜੀ ਹਾਂ, ਲੱਗੇ ਹੋਰ। ਹਾਂਜੀ ਹਾਂ।
ਚਲੋ ਜੀ ਅੰਦਰ ਚੱਲੋ, ਅੱਗੇ ਲੱਗੋ ਤੁਸੀਂ, ਆਜੋ ਜੀ, ਤੁਹਾਨੂੰ ਅਸੀਂ ਅੰਦਰੋਂ ਦਿਖਾਉਣੇ ਆ। ਖੁਦ ਹੈਰਾਨ ਆ ਭਾਜੀ, ਮੈਂ ਖੁਦ ਖੁਦ ਹੈਰਾਨ ਆ ਵੀ ਇੰਨਾ ਸੋਹਣਾ ਘਰ ਇੰਨੇ ਘੱਟ ਪੈਸਿਆਂ 'ਚ ਕਿਵੇਂ ਤਿਆਰ ਹੋ ਗਿਆ। ਲਓ ਜੀ, ਆਜੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਲੌਬੀ ਦੇ ਦਰਸ਼ਨ ਕਰਾਉਣੇ ਆ। ਭਾਜੀ, ਇਹ ਕਿੰਨੇ ਬਾਏ ਕਿੰਨੇ ਦੀ ਲੌਬੀ ਹੈ ਜੀ ਇਹ?
ਇਹ ਅਠਾਰਾਂ ਬਾਈ ਬਾਰਾਂ ਦੀ ਹੈ ਜੀ।
ਅਠਾਰਾਂ ਬਾਏ ਬਾਰਾਂ ਦੀ ਖੁੱਲੀ ਡੁੱਲੀ ਲੌਬੀ, ਜਿਵੇਂ ਮਰਜ਼ੀ ਚਾਰ ਪੰਜ ਮੰਜੇ ਐਂ ਡਾਹ ਕੇ ਤੁਸੀਂ ਸਾਹਮਣੇ ਕੂਲਰ ਲਾ ਕੇ ਰਾਤ ਨੂੰ ਪੈ ਸਕਦੇ।
ਬਾਰਾਂ ਦੀ, ਹਾਂ। ਹਾਂਜੀ ਹਾਂਜੀ ਹਾਂ।
ਜੇ ਵਿਆਹ ਸ਼ਾਦੀ ਹੋਵੇ ਤਾਂ ਥੱਲੇ ਗੱਦੇ ਵਿਛਾ ਕੇ ਮੈਂ ਨਾ ਲਗਭਗ ਨਹੀਂ ਤਾਂ ਤੀਹ ਚਾਲੀ ਬੰਦੇ ਆਰਾਮ ਨਾਲ ਸਮਾ ਜਾਣਗੇ ਇਸ ਘਰ ਦੇ ਵਿੱਚ।
ਹਾਂਜੀ ਹਾਂ। ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਇੱਧਰ ਚੱਲਦੇ ਹਾਂ ਡਰਾਇੰਗ ਰੂਮ। ਇਹ ਆਪਣਾ ਡਰਾਇੰਗ ਰੂਮ ਆ ਜੀ।
ਹਾਂਜੀ, ਇਹ ਡਰਾਇੰਗ ਰੂਮ ਵਿੱਚ ਸਾਰਾ ਟੋਟਲ ਹੈ ਜੀ, ਜਮ ਸਾਰਾ ਵਿੱਚ ਸਭ ਕੁਛ, ਸਭ ਕੁਛ ਟੋਟਲ ਜੀ।
ਇਹ ਕੰਮ ਵਿੱਚੇ ਹੀ ਕੀਤਾ ਹੋਇਆ ਜੀ ਆ ਲੱਕੜ ਦਾ, ਆ ਸਾਰਾ ਵਿੱਚ ਕੀਤਾ ਹੋਇਆ ਲੱਕੜ ਦਾ ਵੀ, ਆ ਸੀਸਾ ਲਾ ਕੇ ਫਰਨੀਚਰ। ਵਾਹ ਜੀ ਵਾਹ, ਖੁੱਲਾ ਹਵਾਦਾਰ ਡਰਾਇੰਗ ਰੂਮ।
ਹਾਂਜੀ।
ਪਰਦੇ ਜਾਲੀਆਂ ਬਾਹਰ ਆ ਜੀ,
ਇਹ ਪਰਦੇ ਹੁਣ ਲਾਏ ਆ ਜੀ, ਬਸ ਕੱਲੇ ਕੱਲੇ ਪਰਦੇ ਬਾਹਰ ਨੇ।
ਪਰਦੇ ਬਾਹਰ ਨੇ।
ਹਾਂ, ਹੁਣ ਲਾਏ।
ਲਓ ਜੀ, ਆਹ ਵੇਖੋ ਤੁਸੀਂ, ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਿਆ ਗਿਆ। ਭਾਜੀ, ਨਕਸ਼ਾ ਕਿੱਥੋਂ ਲੈ ਕੇ ਆਏ ਜੀ?
ਨਹੀਂ, ਨਕਸ਼ਾ ਆਪਾਂ ਖੁਦ ਹੀ ਤਿਆਰ ਕੀਤਾ ਸੀ।
ਸੱਚੀ ਭਾਜੀ, ਇਹ ਤੁਹਾਡਾ ਆਪਦਾ ਦਿਮਾਗ ਆ?
ਹਾਂਜੀ ਹਾਂ। ਆਪਦਾ ਆਪਦਾ ਜੀ, ਆਪਦਾ।
ਨਹੀਂ, ਪਹਿਲਾਂ ਕੰਮ ਤਾਂ ਨਹੀਂ ਕਰਦੇ ਸੀ ਕਿਤੇ ਆ ਨਕਸ਼ੇ ਨੁਕਸ਼ੇ ਬਣਾਉਣ ਦਾ?
ਨਾ ਜੀ, ਨਾ ਨਾ, ਕੁਛ ਨਹੀਂ ਕਰਦੇ।
ਠੀਕ ਹੈ ਜੀ, ਵੈਰੀ ਗੁੱਡ। ਸ਼ਾਨਦਾਰ ਦੇਖੋ ਤੁਸੀਂ ਡਰਾਇੰਗ ਰੂਮ ਆ ਤੇ ਪਲੱਸ ਪੁਆਇੰਟ ਦੇਖੋ ਆਪ ਉਹਨਾਂ ਨੇ ਤਿਆਰ ਕੀਤਾ। ਤੇ ਆਜੋ ਬਾਹਰ ਆਜੋ ਭਾਈ। ਲਓ ਜੀ, ਤੇ ਇੱਧਰ ਰਹਿ ਗਿਆ ਸਟੋਰ ਰੂਮ। ਵੀਰੇ ਸਟੋਰ ਤੇ ਮਾੜੀ ਜਿਹੀ ਝਾਤੀ ਮਰਵਾ ਦੇ।
ਇਸ ਤੋਂ ਹਾਂਜੀ ਹਾਂ।
ਖੁੱਲਾ ਸਟੋਰ ਰੂਮ ਆ, ਸਾਰਾ ਸਮਾਨ ਵਗੈਰਾ ਰੱਖਿਆ ਹੋਇਆ। ਹਾਂਜੀ, ਇਹ ਦਿਖਾ ਦਿੱਤਾ ਤੁਹਾਨੂੰ। ਇਹਨੂੰ ਆਪਾਂ ਕਰ ਦਈਏ ਕਵਰ। ਤੇ ਕਿੱਡੇ ਸੋਹਣੇ ਆ ਦੇਖੋ ਜੀ ਪਰਦੇ ਲੱਗੇ ਹੋਏ ਆ। ਭਾਜੀ ਇਹ ਪਰਦੇ ਕੀ ਰੇਟ ਆਏ ਆ ਇੱਕ? ਬਹੁਤ ਸੋਹਣੇ।
ਇਹ ਇਹ ਜੀ ਆਏ ਆ ਬਾਰਾਂ ਹਜ਼ਾਰ ਰੁਪਏ ਲੱਗ ਨਾ।
ਠੀਕ ਆ, ਲਾ ਕੇ ਗਏ ਘਰੇ ਸਾਰੇ ਬਾਰਾਂ ਹਜ਼ਾਰ ਚ ਤਕਰੀਬਨ ਪਰਦੇ।
ਹਾਂ, ਫਿੱਟ ਕਰ। ਹਾਂ, ਸਾਰੇ ਇੱਕ ਇਹ ਹੋ ਗਿਆ, ਉੱਧਰ ਹੋ ਗਏ ਦੋ, ਉੱਧਰ ਹੋ ਗਏ, ਇੱਕ ਇੱਧਰ ਹੋ ਗਿਆ।
ਤੇ ਆਹ ਰਹਿ ਗਿਆ ਜੀ ਤੁਹਾਡਾ ਮੇਨ ਬੈਡਰੂਮ।
ਹਾਂਜੀ ਹਾਂ।
ਕਿੰਨੇ ਬਾਈ ਕਿੰਨੇ ਦਾ ਬੈਡਰੂਮ ਹੈ ਜੀ ਇਹ?
ਇਹ ਬਾਰਾਂ ਬਾਈ ਗਿਆਰਾਂ ਦਾ ਜੀ।
ਬਾਰਾਂ ਬਾਈ ਗਿਆਰਾਂ ਦਾ ਬੈਡਰੂਮ।
ਹਾਂਜੀ ਹਾਂ।
ਲਓ ਭਾਈ ਇੱਧਰ ਦੇਖੋ ਖੇਤਾਂ ਦਾ ਮਾਹੌਲ। ਅਰਸ਼ ਦਿਖਾ ਯਾਰ।
ਖੁੱਲੂ ਖੁੱਲੂ ਉਤਲਾ ਉਤਲਾ ਦੱਬੇ ਥੱਲੇ।
ਲਓ ਵੀ ਖੁੱਲੀ ਹਵਾਦਾਰ, ਇੱਥੇ ਕੂਲਰ ਲਾਓ, ਜੋ ਕੁਛ ਮਰਜ਼ੀ ਲਾਓ, ਉੱਪਰ ਪੱਖਾ ਲੱਗਿਆ, ਲਾਈਟ ਆ।
ਹਾਂ, ਹਾਂਜੀ ਹਾਂਜੀ।
ਭਾਜੀ ਰੰਗ ਰੁੰਗ ਤਾਂ ਨਹੀਂ ਕਰਾਉਂਦੇ ਇਹਨੂੰ?
ਨਹੀਂ, ਰੰਗ ਨਹੀਂ ਕਰਾਉਣਾ।
ਫਾਇਦਾ ਵੀ ਨਹੀਂ ਕਰਾਉਣ ਦਾ ਹਨਾ, ਖਰਾਬ ਕਰਦਾ ਜੀ।
ਨਹੀਂ, ਰੰਗ ਤਾਂ ਖਰਾਬ ਕਰ ਦਿੰਦਾ ਜੀ। ਹਾਂਜੀ।
ਤੇ ਭਾਜੀ ਬਿਜਲੀ ਫਿਟਿੰਗ ਵਿੱਚ ਹੀ ਹੈ ਜੀ ਸਾਢੇ ਤੇਰਾਂ ਲੱਖ ਦੇ,
ਸਾਰਾ ਟੋਟਲ ਹੈ ਜੀ, ਬਸ ਪੂਰਾ ਏ ਟੂ ਜ਼ੈਡ ਹੈ ਜੀ। ਇਕੱਲੇ ਪਰਦੇ ਬਾਹਰ ਨੇ ਬਸ।
ਕੱਲੇ ਪਰਦੇ ਬਾਹਰ ਨੇ, ਕੱਲ ਲਾਏ।
ਇਹ ਪਰਦੇ ਕੱਲ੍ਹ ਲਾਏ ਜੀ ਉਹਨਾਂ ਨੇ।
ਠੀਕ ਹੈ ਜੀ, ਚਲੋ ਤੁਹਾਨੂੰ ਪਰਲੀ ਸਾਈਡ ਦਿਖਾ ਦਿੰਨੇ ਆ।
ਹਾਂਜੀ।
ਤਾਂ ਮੈਂ ਇਹ ਤਾਂ ਦਿਖਾ ਰਿਹਾ ਕਿਉਂਕਿ ਬਹੁਤ ਘੱਟ ਪੈਸਿਆਂ ਦੇ ਵਿੱਚ ਹਰ ਆਮ ਬੰਦਾ ਪਾ ਸਕਦਾ। ਇੱਧਰ ਸਾਹਮਣੇ ਮਾਰ ਨਿਗਾਹ ਅਰਸ਼, ਸਾਹਮਣੇ ਦੇਖ ਤੂੰ, ਇੱਥੇ ਆਣ ਕੇ ਤੁਸੀਂ ਆਪਦਾ ਫਰੈਸ਼ ਹੋ ਸਕਦੇ ਹੋ। ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਆ। ਤੇ ਵੇਖ ਲਓ ਕਿਵੇਂ ਮੈਂ ਹੈਰਾਨ ਆ ਵੀ ਨਕਸ਼ੇ 'ਚ ਇਹਨਾਂ ਨੇ ਕਿਵੇਂ ਲਿਆਂਦਾ, ਕਿਵੇਂ ਜਗ੍ਹਾ ਬਣਾਈ ਵੀ ਕਿਵੇਂ ਸੈਟਅਪ ਕੀਤਾ ਇਹ। ਭਾਜੀ ਇਹ ਲਗਭਗ ਕਿੰਨੇ ਦਾ? ਇਹ ਵੀ ਵਿੱਚੇ ਆ, ਸਾਰਾ ਕੁਝ ਵਿੱਚੇ ਆ।
ਵਿੱਚ ਹੀ ਸਾਰਾ ਟੋਟਲ ਹੈ ਜੀ, ਸਾਰਾ ਕੁਝ ਵਿੱਚ ਹੀ।
ਆਹ ਵੀ ਲਾ ਕੇ ਆ ਸ਼ਾਨਦਾਰ, ਇਹਨੂੰ ਕੀ ਕਹਿੰਦੇ, ਵਾਸ਼ ਬੇਸਿਨ ਹੈ।
ਇਹ ਇਹ ਬਸ ਵਿੱਚ ਜੀ, ਹਾਂ।
ਤੇ ਇੱਧਰ ਹੈ ਜੀ ਸ਼ਾਨਦਾਰ ਬਾਥਰੂਮ, ਖੁੱਲਾ ਡੁੱਲਾ ਬਾਥਰੂਮ ਆ ਦੇਖੋ ਤੁਸੀਂ।
ਛੇ ਬਾਈ ਛੇ ਦਾ ਬਾਥਰੂਮ ਹੈ ਜੀ।
ਇਹਦੇ 'ਚ ਯਾਨੀ ਕਿ ਇਕੱਲਾ ਨਹਾਉਣ ਵਾਲਾ, ਦੂਜਾ ਨਹੀਂ ਰੱਖਿਆ ਤੁਸੀਂ, ਦੂਜਾ ਬਾਹਰ ਰੱਖਿਆ ਤੁਸੀਂ।
ਨਾ, ਦੂਜਾ ਰੱਖਿਆ ਉਹ ਬਾਹਰ ਹੈ ਜੀ। ਹਾਂ
ਵੈਰੀ ਗੁੱਡ, ਬਹੁਤ ਵਧੀਆ ਕੀਤਾ। ਇੱਧਰ ਆਪਣਾ ਰੂਮ ਹੈ ਜੀ, ਖੋਲ ਸਕਦੇ ਹਾਂ ਆਪਾਂ ਇਹ ਵੀ ਤੁਹਾਨੂੰ।
ਹਾਂ। ਇਹ ਉਹ ਦੀਪੂ ਖੋਲੇ।
ਇਹ ਕਿੱਥੋਂ ਮੰਗਵਾਏ ਦਰਵਾਜ਼ੇ ਤੁਸੀਂ?
ਇਹ ਬਠਿੰਡੇ ਤੋਂ ਮੰਗਵਾਏ ਸੀ।
ਬਠਿੰਡੇ ਤੋਂ।
ਹਾਂਜੀ ਹਾਂ। ਇਹ ਘਰੇ ਦਾ ਘਰੇ ਹੀ ਤਿਆਰ ਹੈ ਜੀ ਇਹ ਮਿਸਤਰੀ ਮੁੰਡੇ ਨੂੰ।
ਤੇ ਇਹ ਅੱਛਾ,
ਉਹ ਇਕੱਲੇ ਸੀਟਾਂ ਸੂਟਾਂ ਸੀ ਆਪਾਂ ਸਾਰੇ ਇਹ ਬਠਿੰਡੇ ਤੋਂ ਮੰਗਵਾਏ ਸੀ।
ਇਹ ਆਈਡੀਆ ਕੀ ਸਕੁਅਰ ਫੁੱਟ ਪੈ ਗਿਆ ਹੋਊਗਾ ਇਹ ਟੋਟਲ?
ਇਹ
ਕਿੰਨਾ ਖਰਚਾ ਹੋਊਗਾ ਦਰਵਾਜ਼ਿਆਂ ਦਰਵਾਜ਼ਿਆਂ ਦਾ?
ਦਰਵਾਜ਼ਿਆਂ ਦੇ ਮਤਲਬ ਇਹ ਸਵਾ ਕੁ ਦੋ ਲੱਖ ਰੁਪਇਆ ਲੱਗ ਗਿਆ ਸੀ ਵਿੱਚ ਰਸੋਈ ਤੇ।
ਅੱਛਾ ਚਲੋ, ਇਹ ਭਾਜੀ ਮੈਨੂੰ ਲੱਗਦਾ ਸੁੱਤੇ ਪਏ ਨੇ।
ਹਾਂਜੀ ਹਾਂ।
ਤੇ ਇੱਧਰ ਤੁਹਾਨੂੰ ਰਸੋਈ ਦਿਖਾ ਦਿੰਨੇ ਆ। ਭਾਜੀ ਅੱਗੇ ਆਣ ਕੇ ਪਹਿਲਾਂ ਰਸੋਈ ਦਿਖਾਓ। ਤੇ ਭਾਜੀ ਆਹ ਸੀਟ ਕਾਹਦੇ ਵਾਸਤੇ ਲਾਈ ਕਿ ਸਲਾਬ ਸਲੂਬ ਤੋਂ ਵੇਖੋ?
ਇਹ ਬਸ ਸਲਾਬ ਤੋਂ ਜੀ ਕੁਛ ਫਿਰ ਇਹਦੇ ਨਾਲ ਮੈਚਿੰਗ ਹੁੰਦੀ ਸੀ।
ਅੱਛਾ ਅੱਛਾ ਅੱਛਾ।
ਹੂੰ, ਐਂ ਤਾਂ ਇਹਦਾ ਕਰਕੇ।
ਤਾਂ ਮਿੱਤਰੋ ਆਹ ਸਾਰਾ ਕੁਝ ਵਿੱਚ ਹੀ ਆ ਰਸੋਈ ਤਿਆਰ ਕਰਾ ਕੇ।
ਹਾਂਜੀ
ਸਭ ਤੋਂ ਪਹਿਲਾਂ ਫਰਿੱਜ ਦਾ ਦਿਖਾਓ ਥੱਲੇ ਤੁਸੀਂ, ਇਹ ਹਰ ਇੱਕ ਘਰ ਦੇ ਵਿੱਚ ਹੋਣਾ ਜ਼ਰੂਰੀ ਆ।
ਹਾਂ। ਇਹ ਪੀੜ੍ਹੀ ਦੇ ਵਿੱਚ ਹੀ ਬਣੀ। ਹਾਂਜੀ
ਵੇਖੋ ਤੁਸੀਂ ਇਹ ਇਹਦੇ 'ਚ ਫਰਿੱਜ ਦੀ ਸੇਫਟੀ ਆ, ਨਹੀਂ ਤਾਂ ਆਮ ਅਮੂਮਨ ਲੱਗੇ ਰਹਿੰਦੀ ਆ। ਸਪੈਸ਼ਲ ਇਹਨਾਂ ਭਾਈ ਨੇ ਨਾਲ ਦਾ ਹੀ ਕਲਰ ਆ, ਠੀਕ ਆ।
ਹਾਂਜੀ ਹਾਂ।
ਤੇ ਤੁਸੀਂ ਰਸੋਈ ਤੇ ਮਾੜਾ ਜਿਹਾ ਅਰਸ਼ ਝਾਤੀ ਮਾਰਦੇ, ਇੱਧਰ ਹੋ ਜਾਓ ਭਾਜੀ, ਸਾਹਮਣੇ ਚਿਮਨੀ, ਠੀਕ ਹੈ ਕਿ ਨਹੀਂ? ਸਾਰਾ ਵਰਕ ਕੀਤਾ ਹੋਇਆ ਜੀ ਬਹੁਤ ਸੋਹਣਾ। ਸਾਹਮਣੇ ਗੋਠ ਵਾਲੀ, ਇੱਧਰ ਦੇਖੋ ਜੀ, ਹਾਂਜੀ, ਵੀ ਇੱਥੋਂ ਤੁਹਾਨੂੰ ਗੇਟ ਤੱਕ ਪਤਾ ਲੱਗ ਜੂਗਾ ਵੀ ਕੋਈ ਆਇਆ ਗਿਆ ਜਾਂ ਕਿਵੇਂ ਆ। ਭਾਜੀ ਅੰਦਰੋਂ ਵੀ ਐਂ ਵਾਈਟ ਦਿਸਦਾ ਹਨਾ, ਵਾਈਟ ਦੂਜੇ ਸੀਸੀ ਹੈ ਸਿੰਪਲ ਹੀ ਹਨਾ ਜੀ।
ਹਾਂਜੀ ਹਾਂ, ਹਾਂਜੀ ਹਾਂ ਜੀ, ਸਿੰਪਲ ਸਿੰਪਲ।
ਤੇ ਗ੍ਰਿਲ ਗਰੂਲ ਲੱਗੀ ਹੈ, ਕਿਉਂਕਿ ਅੱਜ ਕੱਲ੍ਹ ਬਾਈ ਚੋਰੀ ਚਕਾਰੀ ਦਾ ਸਮਾਂ ਜਿਹੜਾ ਖਰਾਬ ਹੈ, ਇਸ ਕਰਕੇ ਭਾਜੀ ਹਰਾਂ ਨੇ ਲਾਈ ਹੋਈ ਹੈ। ਵਿੱਚੇ ਸਟੀਲੀ ਗ੍ਰਿਲ ਆ ਜੀ, ਨਾਲੇ ਗ੍ਰਿਲ ਮਹਿੰਗੀ ਹੁੰਦੀ ਹੈ ਬਹੁਤ ਜ਼ਿਆਦਾ। ਇਹ ਕੀ ਸਕੁਅਰ ਫੁੱਟ ਹੋਊਗੀ ਆਈਡੀਆ ਜੀ ਇਹ ਸਕੁਅਰ?
ਗਰਿੱਲ ਜੀ?
ਹਾਂ, ਇੱਕ
ਇਹ ਤਿੰਨ ਸੌ ਰੁਪਏ ਆਉਂਦੀ ਹੈ ਜੀ।
ਤਿੰਨ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਕਿ ਕਿਲੋ ਦੇ ਹਿਸਾਬ ਨਾਲ ਆਉਂਦਾ?
ਹਾਂਜੀ, ਕਿਲੋ ਕਿਲੋ ਦੇ ਹਿਸਾਬ। ਬਾਕੀ ਲਾਈ ਆਪਾਂ ਜਿੰ- ਟਾਟਾ ਦੀ ਹੈ ਸਾਰੀ, ਜਿੰਦਲ ਦੇਸੀ ਪਾਈਪ ਨੇ।
ਦੇਖੋ ਤੁਸੀਂ ਵਧੀਆ, ਇੱਧਰ ਦੇਖੋ ਫਸਟ ਕਲਾਸ ਬਣਾਏ ਹੋਏ ਆ, ਸਾਰਾ ਕੰਮ ਇਹ ਲੱਕੜ ਦਾ ਕੀਤਾ ਹੋਇਆ, ਉੱਪਰ ਸਨਮਾਈਕਾ ਲੱਗਿਆ, ਬੋਰਡ ਲੱਗੇ ਹੋਏ ਆ ਜੀ। ਹਾਂਜੀ, ਤੇ ਆਪਦੇ ਹੀ ਆ। ਇਹ ਭਾਈ ਠੇਕੇ ਤੇ ਕਰਾਇਆ ਸੀ ਕਿ ਆਪ ਦਿਹਾੜੀ ਤੇ ਸਾਰਾ?
ਨਹੀਂ ਨਹੀਂ, ਦਿਹਾੜੀ ਤੇ ਕਰਾਇਆ ਜੀ। ਹਾਂਜੀ ਹਾਂ।
ਠੀਕ ਹੈ ਜੀ।
ਆ ਆ ਚੱਲਦੀ, ਇਹਦੀ ਚੱਲਦੀ ਵੀ ਹੈ ਲਾਈਟ, ਦੇਖੋ ਇਹਦੀ ਲਾਈਟ ਵੀ ਚੱਲਦੀ ਹੈ।
ਆਰਓ ਲੱਗਿਆ ਹੋਇਆ, ਸ਼ਾਨਦਾਰ ਭਾਂਡੇ ਰੱਖਣ ਵਾਸਤੇ ਆ ਦੇਖੋ। ਕੋਈ ਗੱਲ ਨਹੀਂ, ਕੋਈ ਗੱਲ।
ਇਹ ਵੀ ਚੱਲਦੀ,
ਵਾਹ ਜੀ ਵਾਹ ਜੀ ਵਾਹ, ਠੀਕ ਹੈ ਜੀ।
ਐਵੇਂ ਜਿਵੇਂ ਉੱਤੇ ਚੱਲਦੀ ਹੈ ਸਾਰੀ।
ਅੱਛਾ, ਇਹ ਚੱਲਦੀ ਉੱਤੇ ਉਹੀ ਲੈ ਸੁੱਚ ਲੱਗਣ ਵਾਲਾ ਪਿਆ ਉਹ ਵੇਖ।
ਹਾਂਜੀ ਹਾਂ, ਉਹ ਲਾਉਣਾ ਰਾਤ ਨੂੰ ਬੱਲਣ ਦੀ ਲੋੜ ਨਹੀਂ ਇਹਦੀ।
ਇਹ ਰਾਤ ਨੂੰ ਐ ਪੂਰਾ ਵਧੀਆ ਮਾਹੌਲ ਵੀ ਰੋਟੀ ਪਕਾਉਣ ਨੂੰ ਆਪ ਨੂੰ ਜੀ ਕਰਦਾ ਹਨਾ ਰਸੋਈ ਜਾਣ ਕੇ।
ਹਾਂਜੀ ਹਾਂ, ਹਾਂਜੀ।
ਹਾਂਜੀ, ਇਹ ਚਿਮਨੀ ਕਿੰਨੇ ਦੀ ਲਾਈ ਭਾਈ ਇਹ?
ਇਹ ਚਿਮਣੀ ਤਰਵੰਜਾ ਸੌ ਦੀ ਲਈ ਜੀ।
ਤਰਵੰਜਾ ਸੌ ਦੀ। ਪੂਰਾ ਵਧੀਆ ਸ਼ਾਨਦਾਰ ਕੰਮ ਕਰਦੀ ਹੈ।
ਹਾਂਜੀ, ਪੂਰਾ ਵਧੀਆ ਜਮਾਂ ਜੀ, ਓਕੇ।
ਤੇ ਇੱਧਰ ਵੀ ਸਮਾਨ ਰੱਖਿਆ ਹੋਇਆ ਜੀ ਸਾਹਮਣੇ ਹੈ।
ਹਾਂ, ਸਾਰੇ ਸਮਾਨ ਹੀ ਹੈ ਜੀ।
ਵਾਹ ਜੀ ਵਾਹ, ਠੀਕ ਹੈ ਜੀ। ਵੈਸੇ ਤਾਂ ਖੋਲ ਕੇ ਦੇਖਣਾ ਨਹੀਂ ਚਾਹੀਦਾ ਸੌ ਪਰਸਨਲ, ਪਰ ਤੁਹਾਨੂੰ ਦਿਖਾ ਰਹੇ ਆ।
ਜਿਵੇਂ ਸੰਡੇ। ਹਾਂ ਹਾਂ,
ਸਾਢੇ ਤੇਰਾਂ ਲੱਖ ਦੇ ਵਿੱਚ ਤਿਆਰ ਬਹੁਤ ਸੋਹਣੀ ਰਸੋਈ।
ਹਾਂਜੀ।
ਚਲਿਏ ਬਾਹਰ ਜੀ, ਆਜੋ। ਉੱਠ ਪਏ ਭਾਜੀ ਕਿ ਨਹੀਂ ਅਜੇ?
ਉੱਠਿਆ ਨਹੀਂ।
ਇੱਕ ਆਪਣਾ ਕੋਲੇ ਲਾਸਟ ਰੂਮ ਰਹਿ ਗਿਆ ਬਿਲਕੁਲ। ਇਹ ਕਿੰਨੇ ਬਾਏ ਕਿੰਨੇ ਦਾ ਰੂਮ ਹੈ ਇਹ?
ਉੱਡੇ ਹੀ ਹੈ ਜੀ, ਗਿਆਰਾਂ ਬਾਈ ਬਾਰਾਂ ਦਾ ਹੀ ਹੈ।
ਗਿਆਰਾਂ ਬਾਏ ਬਾਰਾਂ ਦੇ ਦੋ ਕਮਰੇ, ਇਹ ਵੀ ਗਿਆਰਾਂ ਬਾਏ ਬਾਰਾਂ ਦੀ ਹੈ, ਤੇ ਅਠਾਰਾਂ ਬਾਏ
ਹਾਂਜੀ ਹਾਂ। ਹਾਂ, ਇਹ ਵੀ ਗਿਆਰਾਂ ਬਾਈ ਬਾਰਾਂ, ਹਾਂਜੀ। ਗਿਆਰਾਂ।
ਅਠਾਰਾਂ ਬਾਏ ਗਿਆਰਾਂ ਦੀ ਲੌਬੀ। ਇੱਧਰ ਸਟੋਰ ਹੈਗਾ ਦਸ ਬਾਏ
ਇਹ ਸਟੋਰ ਆ ਗਿਆ ਜੀ ਬਾਰਾਂ ਬਾਈ ਅੱਠ ਦਾ।
ਬਾਰਾਂ ਬਾਏ ਅੱਠ ਦਾ ਸਟੋਰ ਹੈ ਜੀ। ਤੇ ਰਸੋਈ ਹੈਗੀ ਹੈ ਬਾਰਾਂ ਬਾਏ ਅੱਠ ਦੀ ਰਸੋਈ ਆ।
ਹਾਂ, ਬਾਰ ਬਾਰਾਂ ਬਾਈ ਅੱਠ ਦੀ ਰਸੋਈ ਹੈ ਜੀ। ਅੱਠ ਦੀ। ਹਾਂਜੀ।
ਤੇ ਕਿੱਡਾ ਸ਼ਾਨਦਾਰ ਘਰ ਆ। ਤੇ ਬਾਈ ਭਾਜੀ ਬਹੁਤ ਮਿਹਰਬਾਨੀ। ਇਹ ਸਾਰਾ ਯਾਨੀ ਕਿ ਤੁਸੀਂ ਠੇਕੇ ਤੇ ਨਹੀਂ ਦਿੱਤਾ, ਆਪ ਦਿਹਾੜੀ ਤੇ ਕਰਾਇਆ।
ਨਾ, ਦਿਹਾੜੀ ਤੇ ਕਰਾਇਆ ਜੀ ਆਪਾਂ ਸਾਰਾ ਸਾਰਾ ਕ-
ਉਹਦੇ ਚ ਲਗਭਗ ਮੈਨੂੰ ਲੱਗਦਾ ਅੱਧੇ ਪੈਸੇ ਤੁਹਾਡੇ ਬਾਈ ਦੇ ਹੋਣੇ ਆ।
ਅ, ਤਿੰਨ ਚਾਰ ਲੱਖ ਰੁਪਏ ਦਾ ਫਰਕ ਪੈ ਗਿਆ ਜੀ।
ਅੱਛਾ, ਹੁਣ ਆਪਾਂ ਬਾਹਰ ਵੇਖੀਏ ਪੌੜੀ, ਆ ਜਾਓ।
ਹਾਂ, ਪੌੜੀ ਤੇ।
ਲਓ ਜੀ, ਸਭ ਤੋਂ ਪਹਿਲਾਂ ਨਾ ਤੁਹਾਨੂੰ ਬਾਹਰਲਾ ਡਿਜ਼ਾਈਨ ਦਾ ਮੇਨ ਪਿੱਲਰ ਜਿਹੜੇ ਤਿੰਨ ਥੰਮ ਆ, ਇਹ ਨਾ ਇਸ ਡਿਜ਼ਾਈਨ ਨੂੰ ਕੋਈ ਯੂਨਿਕ ਜਿਹਾ ਕਰ ਦਿੰਦੇ ਐ, ਲੱਗਦਾ ਜਿਵੇਂ ਕਲਾਸੀਕਲ ਡਿਜ਼ਾਈਨ ਹੁੰਦਾ ਹਨਾ। ਕਿੱਡੇ ਵਿਉਂਤ ਨਾਲ ਇਹ ਤੁਹਾਡੇ ਦਿਮਾਗ 'ਚ ਕਿਵੇਂ ਆਈ ਵੀ ਇੱਥੇ ਐਂ ਕਰਕੇ ਆਪਾਂ ਗੋਲ ਪਿੱਲਰ ਲਾ ਕੇ ਇਦਾਂ ਹਨਾ ਕਰਨਾ?
ਹਾਂਜੀ, ਪਹਿਲਾਂ ਅਸੀਂ ਕਿਸੇ ਦਾ ਦੇਖਿਆ ਸੀ ਇੱਕ ਵਾਰ, ਉਹ ਇੱਕ ਵਾਰ ਛੋਟਾ ਸੀਗਾ, ਅਸੀਂ ਆਖਿਆ ਫਿਰ ਇਹਨੂੰ ਵੱਡੀ ਬਣਾਉਣ ਦੇ ਬਜਾਏ ਵੀ ਦੋ ਵਾਰ ਲਾਈਏ।
ਅੱਛਾ ਜੀ, ਦੋ ਵਾਰ ਲਾਈਏ
ਇਸ ਕਰਕੇ ਨਾ ਤੇ ਇਹ ਗਰਮੀ।
ਨਾਲੇ ਸੋਹਣਾ ਲੱਗਦਾ। ਨਹੀਂ ਤਾਂ ਤੁਸੀਂ ਇਹ ਕੱਲੀ ਗਲਾਈ ਕਰਨੀ ਸੀ ਪਹਿਲਾਂ, ਉਹ ਭੈੜੀ ਲੱਗਣੀ ਸੀ।
ਹਾਂ ਹਾਂ ਹਾਂ, ਪਹਿਲਾਂ ਕਦੇ ਉਹਦੇ ਕੱਲੀ ਗਲਾਈ ਕਰੀ ਹੋਈ ਸੀ ਮੁੰਡੇ ਦੀ।
ਅੱਛਾ ਅੱਛਾ, ਉਹਦੇ ਕੱਲੀ ਇਹ ਤੁਸੀਂ ਕਿਤੇ ਵੇਖਿਆ ਹੋਇਆ ਸੀ ਪਹਿਲਾਂ?
ਹਾਂ, ਇਹ ਫਿਰ ਅਸੀਂ ਇੱਕ ਵਾਰ ਦੇਖਿਆ ਸੀਗਾ ਜੀ ਪਹਿਲਾਂ ਅਸੀਂ, ਫਿਰ ਇਹ ਫਿਰ ਅਸੀਂ ਨਾਲੇ ਤਾਂ ਆਹ ਵੱਡੀ ਕਰਨ ਦੀ ਬਜਾਏ ਦੋ ਵਾਰ ਗੇਟ ਹੋ ਗਏ, ਨਾਲੇ ਆਹ ਦੋ ਗਲਾਈਆਂ ਬਣੀਆਂ ਐਂ ਕਰਕੇ।
ਅੱਛਾ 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 ਅੱਛਾ, ਆ ਜਾਓ ਬਈ, ਆਹ ਸ਼ਾਨਦਾਰ ਪੌੜੀਆਂ ਦਿਖਾਵਾਂਗੇ ਤੇ ਉੱਪਰ ਚੜ੍ਹ ਕੇ ਵੀ ਦਿਖਾਵਾਂਗੇ। ਭਾਜੀ ਮੈਨੂੰ ਇਹ ਦੱਸੋ ਵੀ ਆਹ ਜਿਹੜੀ ਚੀਜ਼ ਤੁਹਾਨੂੰ ਕੀ ਰੇਟ ਪਈ ਆ ਆਹ ਸਟੀਲੀ?
ਇਹ ਸਾਡੀ ਵਿੱਚੇ ਲੇਬਰ ਵੀਹ ਕੁ ਹਜ਼ਾਰ ਰੁਪਏ 'ਚ ਪੈ ਗਈ ਸੀ।
ਵੀਹ ਹਜ਼ਾਰ ਰੁਪਏ ਦੇ ਵਿੱਚ ਆਪ ਲਾ ਕੇ ਗਏ, ਫਿੱਟ ਕਰਕੇ ਗਏ।
ਹਾਂ, ਆਪ ਹੀ ਫਿੱਟ ਕਰਕੇ ਗਏ ਮੁੰਡਾ ਇਹ ਆਪਣਾ।
ਪੌੜੀਆਂ ਸ਼ਾਨਦਾਰ ਪੌੜੀਆਂ ਨੇ ਦੇਖੋ।
ਵਧੀਆ। ਬਾਕੀ ਦੇਖੋ ਸਿਰੇ ਦੀ ਜਿੰਦਰ ਵੀ ਬਹੁਤ ਹੈ ਜੀ।
ਅਮੂਮਨ ਵੈਸੇ ਅੰਦਰ ਕੱਢਦੇ ਆ, ਜੇ ਅੰਦਰ ਕੱਢਦੇ ਤਾਂ ਤੁਹਾਡਾ ਕੀ ਖਰਚਾ ਆਉਂਦਾ ਬਾਹਰ?
ਬਾਹਰ ਨਾਲ ਲੱਖ ਰੁਪਏ ਦਾ ਫਰਕ ਪੈ ਗਿਆ ਜੀ।
ਲੱਖ ਰੁਪਏ ਦਾ ਸਿੱਧਾ, ਉੱਤੇ ਮੌਂਟੀ ਵਗੈਰਾ ਵੀ ਛੱਤਣੀ ਪੈਣੀ ਸੀ।
ਹਾਂਜੀ ਹਾਂਜੀ ਹਾਂ, ਸਾਰਾ ਕੁਝ ਕਰਨਾ ਪੈਂਦਾ, ਨਾਲੇ ਰੇਤਾ ਰਾਵਾ ਸਾਰਾ ਮੀਂਹ ਉਹ ਬਚਤ ਹੈ।
ਤੇ ਨਾਲੇ ਦੇ ਇਹਨੇ ਆ ਜਿਹੜੀ ਨਾ ਇਹਨੇ ਡਿਜ਼ਾਈਨ ਬਣਾਤਾ ਇੱਕ ਪੌੜੀ ਨੇ ਸ਼ਾਨਦਾਰ। ਇਹਨੂੰ ਤੁਸੀਂ ਕੀ ਕੀਤਾ ਵੀ ਆਹ ਥੋੜੇ ਜਿਹੇ ਗਾਂਹ ਵਧਾ ਕੇ ਇਹਨੂੰ ਪੌੜੀ ਨੂੰ ਲਗਭਗ ਕਵਰ ਹੀ ਕਰ ਲਿਆ ਕੋਠੀ ਦੇ ਅੰਦਰ, ਹਨਾ?
ਹਾਂਜੀ ਹਾਂ ਹਾਂਜੀ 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 ਇਹ ਸੋਹਣਾ ਲੱਗਦਾ ਜੀ।
ਸਿਰਫ ਆਹ ਦਿਸਦਾ, ਇਹ ਸੋਹਣਾ ਲੱਗਦਾ। ਚਲੀਏ ਅੰਦਰ ਉੱਪਰ ਜਾ ਸਕਦੇ ਹਾਂ, ਕੋਈ ਇਸ਼ੂ?
ਚਲੋ ਜੀ, ਹਾਂ ਨਾ ਕੋਈ ਨਹੀਂ, ਚਲੋ।
ਸਭ ਤੋਂ ਪਹਿਲਾਂ ਸ਼ਾਨਦਾਰ ਚੁੱਲ੍ਹੇ ਚੌਂਕੇ ਜਿਹੜੇ, ਕਿਉਂਕਿ ਪੁਰਾਣੇ ਸਮਿਆਂ 'ਚ ਜਿਹੜੀਆਂ ਸਾਡੀ ਸਾਡੀ ਮਾਤਾ ਨੇ ਵੀ ਇੱਕ ਅਲੱਗ ਸਪੈਸ਼ਲ ਬਣਾਇਆ ਹੋਇਆ, ਤੇ ਅਮੂਮਨ ਹੀ ਜ਼ਿਆਦਾ ਮੈਨੂੰ ਲੱਗਦਾ ਰਸੋਈਆਂ 'ਚ ਪਿੰਡਾਂ ਦੇ ਲੋਕ ਕਿੱਥੇ ਕੰਮ ਕਰਕੇ ਰਾਜੀ, ਹਨਾ ਜੀ?
ਹਾਂਜੀ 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 ਹਾਂ ਹਾਂਜੀ।
ਤੇ ਵੇਖੋ ਬਹੁਤ ਸੋਹਣਾ ਚੌਂਕਾ, ਫਾਈਬਰ ਦੇ ਉੱਪਰ ਚਾਦਰ ਚਾਦਰ ਆ ਜੀ। ਤੇ ਆਜੋ ਉੱਪਰ ਤੁਹਾਨੂੰ ਦਿਖਾਉਣੇ ਆ। ਭਾਜੀ ਆਪਾਂ ਨੂੰ ਸ਼ਹਿਰ ਕਿਹੜਾ ਲੱਗਦਾ ਜੀ ਇੱਥੇ?
ਸਾਨੂੰ ਝਨੀਰ ਲੱਗਦਾ ਜੀ, ਉਹ ਮਾਨਸਾ ਦਾ ਬਸ ਕੱਲਾ ਆਪਣਾ ਫਰਸ਼ ਰਹਿ ਗਿਆ ਜੀ ਲਾਉਣ ਵਾਲਾ।
ਉੱਤੇ ਫਰਸ਼ ਆ, ਮਿੱਟੀ ਪਾਤੀ ਆ।
ਹਾਂ, ਮਿੱਟੀ ਬਾਤੀ ਕੱਲ ਕੱਲਾ ਫਰਸ਼ ਰਹਿੰਦਾ ਜੀ ਬਸ।
ਅਮੂਮਨ ਉੱਪਰ ਫਰਸ਼ ਰਹਿ ਗਿਆ ਆਪਾਂ ਤੋਂ, ਤਾਂ ਉੱਪਰ ਮਿੱਤਰੋ ਫਰਸ਼ ਰਹਿ ਗਿਆ ਇਕੱਲਾ ਲਾਉਣ ਵਾਲਾ। ਫਰਸ਼ ਕੱਢ ਕੇ ਸਾਢੇ ਤੇਰਾਂ ਲੱਖ ਦੇ ਵਿੱਚ ਗੇਟ ਤੱਕ ਸਾਰਾ ਕੰਮ ਕੰਪਲੀਟ ਆ।
ਹਾਂਜੀ ਹਾਂਜੀ ਹਾਂ,
ਜਾਲੀਆਂ ਲੱਗੀਆਂ ਹੋਈਆਂ, ਸਾਹਮਣੇ ਟੈਂਕੀ ਰੱਖੀ ਹੋਈ ਆ। ਸਭ ਤੋਂ ਵਧੀਆ ਗੱਲ ਜਿਹੜੀ ਵੀ ਭਾਈ ਹਰਾਂ ਨੇ ਟੈਂਕੀ ਓਪਨ ਨਹੀਂ ਰੱਖੀ, ਇਹ ਬਣਾ ਕੇ ਇਹਦੇ ਵਿੱਚ ਟੈਂਕੀ ਫਿੱਟ ਕਰਕੇ। ਭਾਜੀ ਆ ਸਾਰਾ ਕੁਝ ਵਿੱਚ ਹੀ ਹੈ ਨਾ, ਟੈਂਕੀ ਲਾ ਕੇ ਸਾਰੀਆਂ ਟੂਟੀਆਂ
ਵਿੱਚ ਵਿੱਚ ਸਾਰਾ ਟੋਟਲ ਜੀ। ਹਾਂ, ਸਾਰਾ ਟੋਟਲ ਜੀ, ਪੂਰਾ ਪੂਰਾ ਜੀ, ਏ ਟੂ ਜ਼ੈਡ।
ਸਾਰਾ ਕੁਝ ਬਾਈ ਜੀ ਵਿੱਚੇ ਲਾਇਆ ਵਿੱਚੇ। ਤੇ ਇੱਧਰ ਆ ਜਾ ਮੜਾ ਯਾਰ, ਝਾਤੀ ਮਾਰ ਦੇ। ਭਾਜੀ ਆਹ ਕੀ ਰੇਟ ਪਿਆ ਤੁਹਾਨੂੰ? ਆਹ
ਇਹ ਜੀ ਦਸ ਕੁ ਹਜ਼ਾਰ ਦੀ ਪਈ ਸੀ।
ਦਸ ਹਜ਼ਾਰ ਦੀ। ਇਹਨੂੰ ਤੁਸੀਂ ਕਲਰ ਕੀਤਾ ਹਨਾ?
ਹਾਂਜੀ ਹਾਂ, ਇਹ ਕਲਰ ਕੀਤਾ
ਠੀਕ ਹੈ ਜੀ। ਇਹ ਆਪ ਹੀ ਲਾਈਆਂ ਤੁਸੀਂ?
ਇਹ ਅਸੀਂ ਆਪ ਹੀ ਲਾਈਆਂ ਜੀ
ਅੱਛਾ, ਇਹਨਾਂ ਨੇ ਬਹੁਤ ਸੋਹਣੀ ਲੱਗਦੀ ਹੈ। ਤੇ ਸਾਹਮਣੇ ਦਿਖਾ ਦੇ ਮਾੜਾ ਜਿਹਾ, ਲਿਆ ਮੈਂ ਮਾਰਦਾ ਝਾਤੀ। ਤਾਂ ਮਿੱਤਰੋ ਕੁਛ ਇਹੋ ਜਿਹਾ ਵਿਹੜਾ ਦਿਸਦਾ ਉੱਪਰੋਂ। ਉਹ ਉੱਧਰ ਵੀ ਬਾਥਰੂਮ ਆ, ਇੱਕ ਉਹ ਸਪੈਸ਼ਲ ਬਾਥਰੂਮ ਇਹਨਾਂ ਦੀ, ਜਿਹੜੇ ਲੈਟਰਿੰਗ ਵਗੈਰਾ ਦਾ ਸਿਸਟਮ ਬਾਹਰ ਆ, ਨਹਾਉਣ ਨੂਣ ਵਾਲਾ ਭਾਜੀ ਨੇ ਅੰਦਰ ਕੀਤਾ, ਕਿਉਂ ਘਰ 'ਚ ਕਈ ਵਾਰ ਬਦਬੂ ਆਉਂਦੀ ਆ ਨਾ, ਬਾਹਰ ਹੀ ਚਾਹੀਦਾ।
ਅੰਦਰ। ਹਾਂਜੀ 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 ਹਾਂ ਹਾਂਜੀ।
ਤੇ ਚਾਰ ਦੀਵਾਰੀ ਆ ਦੇਖੋ ਸਪੈਸ਼ਲ ਘਰ ਦੇ ਅੰਦਰ ਕੀਤੀ ਹੋਈ ਆ। ਆਹ ਦੇਖੋ ਜੀ ਤੁਸੀਂ, ਤੇ ਫੁੱਲ ਬੂਟੇ ਲੱਗੇ ਹੋਏ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਜੇ ਚੌਂਕਾ, ਜਿਹਨੂੰ ਚੁੱਲ੍ਹਾ ਚੌਂਕਾ ਕਹਿ ਦਿੰਦੇ ਆ, ਜਿੱਥੇ ਮਾਤਾ ਰੋਟੀਆਂ ਪਕਾ ਰਹੀ ਆ। ਤੇ ਸਾਹਮਣੇ ਬਾਈ ਜੀ ਦਾ ਕੰਮ ਆ, ਆਹ ਗੇਟ ਆ। ਇਹ ਰੋਡ ਕਿਹੜਾ ਵੱਜਦਾ ਭਾਜੀ?
ਇਹ ਝਨੀਰ ਨੂੰ ਜਾਂਦਾ ਜੀ, ਤਲਵੰਡੀ, ਤਲਵੰਡੀ ਸਾਬੋ ਨੂੰ।
ਝਨੀਰ ਨੂੰ ਜਾਂਦਾ ਜੀ ਇਹ। ਤੇ ਇੱਧਰ ਆਪਣਾ ਕੰਮ ਆ ਜੀ। ਇਹ ਕਾਹਦਾ ਕੰਮ ਆਪਣਾ? ਵੈਲਡਿੰਗ ਦਾ ਹੀ, ਐਗਰੀਕਲਚਰ ਵੈਲਡਿੰਗ ਦਾ।
ਹਾਂਜੀ, ਐਗਰੀਕਲਚਰ ਦਾ। ਹਾਂਜੀ।
ਤਾਂ ਦੋ ਭਾਜੀ ਦੇ ਬੇਟੇ ਨੇ ਤੇ ਆਪ ਦਾ ਵਧੀਆ ਜ਼ਮੀਨ ਵੀ ਹੈਗੀ ਭਾਜੀ ਆਪਣੇ ਕੋਲੇ?
ਨਹੀਂ, ਜ਼ਮੀਨ ਨਹੀਂ ਹੈਗੀ ਜੀ।
ਜ਼ਮੀਨ ਹੈ ਨਹੀਂ ਗੀ।
ਨਹੀਂ, ਕੁਛ ਨਹੀਂ।
ਅੱਛਾ, ਵੀ ਜਿਹੜੀ ਕਮਾਈ ਕੀਤੀ ਆ ਉਹ ਉਸ ਦੁਕਾਨ ਚੋਂ ਹੀ ਕੀਤੀ ਤੁਸੀਂ?
ਹਾਂ, ਦੁਕਾਨ 'ਚੋਂ ਕੀਤੀ ਜੀ।
ਚਲੋ ਠੀਕ ਹੈ ਜੀ, ਮਿਹਰਬਾਨੀ ਭਾਜੀ। ਚਲੀਏ ਥੱਲੇ ਨੀਚੇ।
ਠੀਕ ਹੈ ਜੀ, ਹਾਂਜੀ ਹਾਂਜੀ।
ਜਿਹੜੀ ਚੀਜ਼ ਤੁਹਾਨੂੰ ਮੈਂ ਦਿਖਾਤੀ ਇਹ ਤੁਹਾਡੀ ਪਹੁੰਚ ਦੇ ਵਿੱਚ ਆ। ਅੱਜ ਕੱਲ੍ਹ ਹਰ ਇੱਕ ਆਮ ਬੰਦਾ ਤੀਹ ਚਾਲੀ ਹਜ਼ਾਰ ਰੁਪਇਆ ਕਮਾਉਣ ਵਾਲਾ ਆਰਾਮ ਨਾਲ ਇਸ ਘਰ ਨੂੰ ਪਾ ਸਕਦਾ। ਵੇਖ ਲਓ ਭਾਜੀ ਕੋਲੇ ਨਾ ਕੋਈ ਜ਼ਮੀਨ ਨਾ ਜਾਇਦਾਦ, ਸਿਰਫ ਆਪਦੇ ਕੰਮ ਦੇ ਦਮ ਤੇ ਉਹਨਾਂ ਨੇ ਇਹ ਬਹੁਤ ਸੋਹਣਾ ਘਰ ਪਾਇਆ, ਬਹੁਤ ਸੋਹਣੀ ਕੋਠੀ ਪਾਈ ਹੈ। ਤਾਂ ਹਰ ਇੱਕ ਬੰਦੇ ਨੂੰ ਸੇਧ ਆ। ਇਹ ਦਿਖਾਉਣ ਦਾ ਜਿਹੜਾ ਕਿ ਮੇਨ ਪਰਪਸ ਇਹੀ ਸੀਗਾ ਵੀ ਹਰ ਕੋਈ ਆਮ ਬੰਦਾ ਘਬਰਾਵੇ ਨਾ ਘਰ ਪਾਉਣ ਤੋਂ ਪਹਿਲਾਂ, ਕਿਉਂਕਿ ਅਕਸਰ ਲੋਕ ਕਹਿ ਦਿੰਦੇ ਸਾਡਾ ਵੀਹ ਲੱਖ ਲੱਗਿਆ, ਸਾਡਾ ਬਾਈ ਲੱਖ ਲੱਗਿਆ। ਪਲੱਸ ਇਮਾਨਦਾਰੀ।
ਚਾਹ ਚਾਹ ਪੀਓਗੇ ਜੀ?
ਚਾਹ ਪੀਏਗਾ? ਨਹੀਂ, ਮੈਂ ਵੀ ਨਹੀਂ ਪੀਣੀ।
ਤੇ ਪਲੱਸ ਇਮਾਨਦਾਰੀ ਤੇ ਬਿਲਕੁਲ ਸੱਚੀ ਸਜੁੱਚੀ ਗੱਲ ਕੀਤੀ ਇਹਨਾਂ ਨੇ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਇੱਕ ਵਾਰ ਟਾਈਮ ਲੈਪਸ ਦਿਖਾ ਦਾਂਗੇ, ਉਹ 'ਚ ਤੁਸੀਂ ਇੱਕ ਵਾਰ ਫੇਰ ਤੁਸੀਂ ਘਰ ਦੇ ਦਰਸ਼ਨ ਕਰ ਸਕਦੇ ਹੋ। ਤਾਂ ਭਾਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, okay ਜੀ।
thank you, ਸ਼ੁਕਰੀਆ।